ਜਦੋਂ ਅਸੀਂ ਕੋਈ ਵੀ ਕੰਮ ਰੱਬ ਦਾ ਨਾਂ ਲੈ ਕੇ ਸ਼ੁਰੂ ਕਰਦੇ ਹਾਂ ਤੇ ਜਦੋਂ ਸਾਡੀ ਨੀਅਤ ਸਹੀ ਹੁੰਦੀ ਹੈ ਨਾ, ਉਹ ਕੰਮ ਸਿਰੇ ਜ਼ਰੂਰ ਚੜ੍ਹਦਾ ਹੈ, ਕਿਉਂਕਿ ਉਸ ਕੰਮ ਦੇ ਵਿੱਚ ਡਰ ਨਹੀਂ ਹੁੰਦਾ। ਤੇ ਜੇ ਅਸੀਂ ਪੁੱਛਣ ਲੱਗ ਗਏ ਕਿ ਕਿਹੜਾ ਦਿਨ ਚੰਗਾ ਹੈ, ਕਿਹੜਾ ਵਾਰ ਚੰਗਾ ਹੈ, ਤੇ ਫਿਰ ਸਮਝ ਲਓ ਅਸੀਂ ਉਲਝ ਗਏ ਤੇ ਫਿਰ ਉਹ ਕੰਮ ਸਾਡਾ ਸਿਰੇ ਚੜ੍ਹੇ ਜਾਂ ਨਾ ਚੜ੍ਹੇ, ਉਹ ਪੱਕਾ ਤੈਅ ਨਹੀਂ। ਤਾਂ ਮੈਂ ਅੱਜ ਤੁਹਾਡੇ ਨਾਲ ਇੱਕ ਇਹੋ ਜਿਹੀ ਘਟਨਾ ਸਾਂਝੀ ਕਰਨਾ ਚਾਹੁੰਦਾ ਕਿ ਜਦੋਂ ਵੀ ਤੁਸੀਂ ਕੋਈ ਕੰਮ ਕਰਨਾ ਹੈ ਨਾ, ਤਾਂ ਰੱਬ ਦਾ ਨਾਂ ਲੈ ਕੇ ਸ਼ੁਰੂ ਕਰ ਦਿਓ। ਅੱਜ ਮੈਂ ਤੁਹਾਡੇ ਨਾਲ ਇੱਕ ਇਹੋ ਜਿਹੀ ਘਟਨਾ ਸਾਂਝੀ ਕਰਨੀ ਹੈ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿਹੜਾ ਤੁਸੀਂ ਆ ਚੱਲਿਆ ਐਸਟ੍ਰੋਲੋਜੀ ਚੱਲੀ ਹੈ ਵੀ ਜੀ ਆਹ ਕੰਮ ਕਰਨਾ ਤੁਸੀਂ, ਆਹ ਸਮਾਂ ਚੰਗਾ ਹੈ, ਆਹ ਸਮਾਂ ਚੰਗਾ ਹੈ, ਔਰ ਇਹਦੇ ਵਿੱਚ ਕੋਈ 21,000 ਰੁਪਈਆ, ਕੋਈ 11,000 ਰੁਪਈਆ, ਕੋਈ 10,000 ਰੁਪਈਆ, ਕੋਈ 2100, ਮਤਲਬ ਕੁਛ ਨਾ ਕੁਛ ਲੈ ਰਹੇ ਹੈ। ਤੇ ਤੁਹਾਨੂੰ ਇਹ ਕਹਿਣਗੇ ਜੀ ਇਸ ਦਿਨ ਕੰਮ ਸ਼ੁਰੂ ਕਰ ਦਿਓ ਜੀ, ਤੇ ਕੰਮ ਆਪਣੀ ਬੜੀ ਮਿਹਨਤ ਨਾਲ ਕਰਨਾ, ਕਿਸੇ ਹੋਰ ਵੱਲ ਧਿਆਨ ਨਹੀਂ ਦੇਣਾ, ਪੂਰਾ ਫੋਕਸ ਉਧਰ ਕਰ ਰੱਖਣਾ ਤੁਸੀਂ, ਤੁਹਾਡੇ ਤੇ ਦਿਨ ਬਹੁਤ ਸਮਾਂ ਚੰਗਾ ਹੈ, ਗ੍ਰਹਿ ਬੜੇ ਚੰਗੇ ਹੈ। ਜਦੋਂ ਇਹ ਚੀਜ਼ਾਂ ਆ ਜਾਂਦੀਆਂ ਹਨ ਤਾਂ ਤੁਹਾਨੂੰ ਪੋਜ਼ੀਟਿਵਿਟੀ ਮਿਲ ਜਾਂਦੀ ਹੈ ਔਰ ਤੁਸੀਂ ਆਪਣੇ ਕੰਮ ਵੱਲ ਪੂਰਾ ਧਿਆਨ ਦਿੰਦੇ ਹੋ, ਕਿਉਂਕਿ ਤੁਹਾਡਾ ਡਰ ਖਤਮ ਹੋ ਜਾਂਦਾ ਹੈ। ਪਰ ਪਰਮਾਤਮਾ ਨੇ ਤੁਹਾਡਾ ਡਰ ਪਹਿਲਾਂ ਹੀ ਕੱਢਿਆ ਹੋਇਆ ਹੈ। ਗੁਰਬਾਣੀ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਦੱਸੀ ਹੋਈ। ਪਰਮਾਤਮਾ ਨੇ ਗੁਰਬਾਣੀ ਦੇ ਵਿੱਚ ਸਿਰਫ ਇਹੀ ਕਿਹਾ ਹੋਇਆ ਹੈ ਕਿ ਜਦੋਂ ਤੁਸੀਂ ਰੱਬ ਦਾ ਨਾਂ ਲੈ ਕੇ ਕੰਮ ਸ਼ੁਰੂ ਕਰ ਲਿਆ ਤਾਂ ਸਮਝ ਲਓ ਉਹ ਕੰਮ ਸਿਰੇ ਚੜ੍ਹਨਾ ਹੀ ਚੜ੍ਹਨਾ ਹੈ। ਤੇ ਜਦੋਂ ਉਸ ਨੂੰ ਅਸੀਂ ਵਿਸਾਰ ਦਿੱਤਾ ਤਾਂ ਫਿਰ ਹੋ ਸਕਦਾ ਉਹ ਕੰਮ ਸਾਡਾ ਸਿਰੇ ਨਾ ਚੜ੍ਹੇ। ਤਾਂ ਮੈਂ ਅੱਜ ਤੁਹਾਡੇ ਨਾਲ ਇੱਕ ਇਹੋ ਜਿਹੀ ਘਟਨਾ ਸਾਂਝੀ ਕਰਨਾ ਚਾਹੁੰਦਾ ਕਿ ਰੱਬ ਦਾ ਨਾਂ ਲੈ ਕੇ ਜਿਹੜਾ ਕੰਮ ਆਪਾਂ ਸ਼ੁਰੂ ਕਰਦੇ ਹਾਂ ਕਿਵੇਂ ਸਿਰੇ ਚੜ੍ਹ ਜਾਂਦਾ ਹੈ ਤੇ ਉਸ ਦੇ ਵਿੱਚ ਸਫਲਤਾ ਕਿੰਨੀ ਮਿਲਦੀ ਹੈ। ਤਾਂ ਸ਼ੁਰੂ ਕਰਦੇ ਹਾਂ ਜੀ। ਤਾਂ ਡਾਕਟਰ ਜਸਵੰਤ ਸਿੰਘ ਨੇਕੀ ਜੀ ਕਹਿੰਦੇ ਮੈਂ ਨਾਈਜੀਰੀਆ ਦੇ ਵਿੱਚ ਸੀ ਤੇ ਕਹਿੰਦੇ ਉੱਥੋਂ ਮੇਰਾ ਇੱਕ ਦੋਸਤ ਦਾ ਬੜਾ ਵਧੀਆ ਲੇਖਕ ਸੀ ਜਿਹੜਾ ਮੇਰਾ ਦੋਸਤ ਉਸ ਲੇਖਕ ਦੇ ਕੋਲ ਮੈਨੂੰ ਲੈ ਗਿਆ। ਕਹਿੰਦਾ ਉੱਥੇ ਉਹ ਹੈਂਡੀਕੈਪ ਸੀਗਾ ਤੇ ਵੀਲ ਚੇਅਰ 'ਤੇ ਸੀਗਾ, ਤੇ ਜਦੋਂ ਅਸੀਂ ਉਹਦੇ ਕੋਲ ਗਏ ਤਾਂ ਉਦੋਂ ਵੀ ਉਹ ਵੀਲ ਚੇਅਰ 'ਤੇ ਬੈਠਾ ਸੀ। ਇਸ ਤਰ੍ਹਾਂ ਗੱਲਾਂ ਚੱਲ ਪਈਆਂ ਵੀ ਤੁਸੀਂ ਲੇਖਕ ਕਿਵੇਂ ਬਣ ਗਏ ਏਡੇ ਵੱਡੇ। ਤਾਂ ਉਹ ਕਹਿਣ ਲੱਗਾ ਕਿ ਕਹਿੰਦਾ ਜਦੋਂ ਮੈਂ ਦੇਖਿਆ ਵੀ ਮੇਰੇ ਪੈਰ ਤਾਂ ਮੇਰੇ ਕੰਮ ਨਹੀਂ ਕਰ ਸਕਦੇ, ਤੁਰ ਫਿਰ ਤਾਂ ਮੈਂ ਸਕਦਾ ਨਹੀਂ, ਤਾਂ ਕਹਿੰਦੇ ਮੈਂ ਇਹ ਹੱਥਾਂ ਨਾਲ ਜੇ ਰੋਟੀ ਖਾ ਸਕਦਾ ਤਾਂ ਮੈਂ ਇਹ ਹੱਥਾਂ ਨਾਲ ਲਿਖ ਵੀ ਸਕਦਾ।
ਤੇ ਜਦੋਂ ਮੈਂ ਇਹ ਸੋਚਿਆ ਵੀ ਮੈਂ ਲਿਖ ਸਕਦਾ ਹਾਂ, ਤੇ ਫਿਰ ਮੈਂ ਆਪਣੀ ਕਲਮ ਚੱਕ ਲਈ ਤੇ ਕਲਮ ਚੱਕ ਕੇ ਮੈਂ ਲਿਖਣਾ ਸ਼ੁਰੂ ਕਰ ਦਿੱਤਾ ਤੇ ਅੱਜ ਮੈਂ ਬਹੁਤ ਵੱਡਾ ਲੇਖਕ ਹਾਂ। ਕਹਿੰਦੇ ਉਹਦੇ ਨਾਲ ਵਾਰਤਾਲਾਪ ਹੋਈ ਤੇ ਕਹਿੰਦੇ ਮੇਰੇ ਚਾਚੇ ਦਾ ਜਿਹੜਾ ਦੋਸਤ ਸੀਗਾ, ਉਹਦਾ ਇੱਕ ਦੋਸਤ ਉੱਥੇ ਹੋਰ ਸੀ, ਉਹ ਹੋਰ ਵੀ ਵੱਡਾ ਲਿਖਾਰੀ ਸੀ ਉੱਥੇ। ਕਹਿੰਦਾ ਮੈਂ ਉਸ ਨੂੰ ਪੁੱਛ ਲਿਆ, ਉਸ ਲਿਖਾਰੀ ਨੂੰ, ਵੀ ਲੇਖਕ ਬਣਨ ਵਾਸਤੇ ਕੀ ਕੁਛ ਚਾਹੀਦਾ ਹੈ? ਤੇ ਕਹਿੰਦਾ ਉਸ ਲੇਖਕ ਨੇ ਮੈਨੂੰ ਕਿਹਾ ਵੀ ਲੇਖਕ ਬਣਨਾ ਕੋਈ ਆਮ ਗੱਲ ਨਹੀਂ ਗੀ, ਬਹੁਤ ਵੱਡੀ ਗੱਲ ਹੈ ਤੇ ਕਹਿੰਦੇ ਤੇਰੇ ਵੱਸ ਦਾ ਇਹ ਰੋਗ ਨਹੀਂ, ਤੂੰ ਇਸ ਬਾਰੇ ਸੋਚੀਂ ਵੀ ਨਾ। ਕਹਿੰਦੇ ਜਦੋਂ ਇਹ ਗੱਲ ਮੈਨੂੰ ਕਹੀ ਉਸਨੇ ਵੀ ਤੇਰੇ ਵੱਸ ਦੀ ਗੱਲ ਨਹੀਂ ਗੀ ਤੇ ਤੂੰ ਇਹਦੇ ਬਾਰੇ ਸੋਚੀਂ ਵੀ ਨਾ, ਤਾਂ ਕਹਿੰਦੇ ਮੈਂ ਵੀ ਸੋਚ ਲਿਆ ਵੀ ਹੁਣ ਲਿਖੂੰਗਾ ਤਾਂ ਜ਼ਰੂਰ। ਕਹਿੰਦਾ ਉਸ ਤੋਂ ਅਗਲੇ ਦਿਨ ਕੀ ਹੋਇਆ ਵੀ ਮੈਂ ਅਖਬਾਰ ਦੇ ਵਿੱਚ ਇੱਕ ਲੇਖ ਆਇਆ ਹੋਇਆ ਸੀ ਬਹੁਤ ਵੱਡਾ, ਮੈਂ ਉਹ ਪੜ੍ਹਿਆ ਤੇ ਉਹਦੇ ਵਿੱਚੋਂ ਮੈਂ ਸੁਝਾਅ ਲਿਖੇ, ਉਹਦੇ ਵਿੱਚੋਂ ਜਿਹੜੀਆਂ ਤਰੁੱਟੀਆਂ ਸੀ ਉਹ ਕੱਢੀਆਂ, ਕੱਢ ਕੇ ਤੇ ਜਿਹੜੇ ਅਖਬਾਰ ਦੇ ਸੰਪਾਦਕ ਸਨ ਮੈਂ ਉਹਨਾਂ ਨੂੰ ਭੇਜਿਆ। ਤੇ ਜਦੋਂ ਕਹਿੰਦੇ ਮੈਂ ਭੇਜਿਆ ਤਾਂ ਕੀ ਹੋਇਆ ਵੀ ਉਹ ਅਗਲੇ ਦਿਨ ਉਹ ਛਪ ਕੇ ਆ ਗਿਆ। ਕਹਿੰਦੇ ਜਦੋਂ ਅਗਲੇ ਦਿਨ ਮੈਂ ਅਖਬਾਰ ਪੜ੍ਹਿਆ ਤੇ ਉਹ ਜਿਹੜਾ ਮੇਰਾ ਲਿਖਿਆ ਹੋਇਆ ਲੇਖ ਉਹ ਉਹਦੇ ਵਿੱਚ ਛਪ ਕੇ ਆ ਗਿਆ। ਜਦੋਂ ਛਪ ਕੇ ਆਇਆ ਤੇ ਮੈਂ ਕਹਿੰਦਾ ਸੋਚਿਆ ਵੀ ਯਾਰ ਆਪਾਂ ਰੱਬ ਦਾ ਨਾਂ ਲੈ ਕੇ ਕੰਮ ਸ਼ੁਰੂ ਕੀਤਾ ਸੀ ਤੇ ਦੇਖੋ ਰੱਬ ਨੇ ਸਿੱਧੀ ਪਾ ਦਿੱਤੀ। ਜਦੋਂ ਸਿੱਧੀ ਪਾ ਦਿੱਤੀ ਤੇ ਕਹਿੰਦਾ ਮੈਂ ਉਦੋਂ ਬਾਅਦ ਮੈਂ ਸੋਚਿਆ ਵੀ ਧਰਮ ਤੇ ਲਿਖਾਂ, ਕਿਉਂਕਿ ਡਾਕਟਰ ਜਸਵੰਤ ਸਿੰਘ ਨੇਕੀ ਜੀ ਨੇ ਧਰਮ ਤੇ ਕਾਫੀ ਕਿਤਾਬਾਂ ਲਿਖੀਆਂ ਹਨ ਔਰ ਇਹ ਗੁਰਬਾਣੀ ਨਾਲ ਹੀ ਜੁੜੇ ਹੋਏ ਸਨ, ਹੋਰ ਕਿਸੇ ਨਾਲ ਨਹੀਂ। ਕਿਉਂਕਿ ਡਾਕਟਰ ਜਸਵੰਤ ਸਿੰਘ ਨੇਕੀ ਪ੍ਰਾਈਮ ਮਿਨਿਸਟਰ ਸਾਡੇ ਡਾਕਟਰ ਮਨਮੋਹਨ ਸਿੰਘ ਜੀ ਦੇ ਨਾਲ ਵੀ ਰਹੇ ਹਨ, Bhai veer Singh ਸਭਾ ਸੁਸਾਇਟੀ ਹੈ ਉਸ ਦੇ ਵੀ ਮੈਂਬਰ ਹਨ। ਤੇ ਕਹਿੰਦੇ ਮੈਂ ਵੀ ਸੋਚਿਆ ਵੀ ਮੈਂ ਧਰਮ ਤੇ ਲਿਖਣਾ ਚਾਹੁੰਦਾ ਤੇ ਕਿਉਂ ਨਾ ਬੜੇ ਸੰਤੋਖ ਨਾਲ, ਬੜੇ ਪਿਆਰ ਨਾਲ ਰੱਬ ਦਾ ਨਾਂ ਲੈ ਕੇ ਤੇ ਉਸ ਤੇ ਲਿਖਣਾ ਸ਼ੁਰੂ ਕਰਾਂ। ਕਹਿੰਦੇ ਜਦੋਂ ਮੈਂ ਉਸ ਤੇ ਧਰਮ ਤੇ ਲਿਖਣਾ ਸ਼ੁਰੂ ਕੀਤਾ, ਸ਼ੁਰੂ ਦੇ ਵਿੱਚ ਦੋ ਤਿੰਨ ਜਿਹੜੇ ਮੇਰੇ ਲੇਖ ਸੀ ਉਹ ਮੈਨੂੰ ਸਫਲਤਾ ਨਹੀਂ ਮਿਲੀ, ਦੋ ਤਿੰਨ ਲੇਖ। ਕਹਿੰਦੇ ਪਰ ਮੈਂ ਛੱਡਿਆ ਨਹੀਂ ਹੌਸਲਾ, ਲਿਖਦਾ ਗਿਆ। ਕਹਿੰਦਾ ਜਿਵੇਂ ਜਿਵੇਂ ਲਿਖਦਾ ਗਿਆ, ਦੋ ਤਿੰਨ ਲੇਖ ਤੋਂ ਬਾਅਦ ਕਹਿੰਦੇ ਫਿਰ ਮੈਨੂੰ ਇਹੋ ਜਿਹੀ ਐਨਰਜੀ ਮਿਲੀ, ਪਰਮਾਤਮਾ ਨੇ ਇਹੋ ਜਿਹੇ ਸ਼ਬਦ ਲਿਖਾਏ, ਇਹੋ ਜਿਹਾ ਉਹ ਰਸ ਭਰਿਆ ਉਸ ਪਰਮਾਤਮਾ ਨੇ ਕਿ ਉਹ ਫਿਰ ਸ਼ਬਦ ਇੰਨੇ ਡੂੰਘੇ ਹੋਣ ਲੱਗ ਗਏ, ਇੰਨੇ ਸੋਹਣੇ ਲੇਖ ਲਿਖਣ ਲੱਗ ਗਏ ਕਿ ਆਪ ਅਖਬਾਰ ਦੇ ਜਿਹੜੇ ਸੰਪਾਦਕ ਸੀ ਮੈਨੂੰ ਫੋਨ ਕਰਦੇ ਸੀ ਕਿ ਤੁਸੀਂ ਲੇਖ ਦਿਓ ਸਾਨੂੰ ਜੀ।
ਦੇਖੋ, ਤੇ ਜਿਹੜਾ ਉਹ ਕਹਿੰਦੇ ਲੇਖਕ ਸੀ, ਉਹ ਕਹਿੰਦੇ ਸੀ ਵੀ ਤੂੰ ਤਾਂ ਲਿਖ ਹੀ ਨਹੀਂ ਸਕਦਾ, ਤੇਰੀ ਸੋਚ ਤੋਂ ਬਾਹਰ ਦੀ ਗੱਲ ਹੈ। ਤਾਂ ਇਹ ਸਰਬ ਗੱਲ ਹੈ, ਜਿਹੜੀ ਸਿਰਫ ਗੱਲ ਹੈ ਉਹ ਭਰੋਸੇ ਦੀ ਹੈ। ਤੇ ਇੱਕ ਗੱਲ ਹੋਰ ਹੈ, ਜੇ ਸਾਨੂੰ ਉਸ ਪਰਮਾਤਮਾ ਤੇ ਭਰੋਸਾ ਹੈ ਤਾਂ ਤੁਹਾਨੂੰ ਉਸ ਜਿਹੜਾ ਵੀ ਤੁਹਾਡੀ ਮਨ ਦੀ ਇੱਛਾ ਹੈ, ਕਿਉਂਕਿ ਉਦੋਂ ਫਿਰ ਮਨ ਸਾਫ਼ ਹੁੰਦਾ ਹੈ, ਮਨ ਉਸ ਪਰਮਾਤਮਾ ਨਾਲ ਕਨੈਕਟ ਹੁੰਦਾ ਹੈ, ਫਿਰ ਉਹ ਤੁਹਾਨੂੰ ਪਰਮਾਤਮਾ ਉਸ ਜਗ੍ਹਾ ਤੇ ਜ਼ਰੂਰ ਲੈ ਕੇ ਜਾਂਦਾ ਹੈ। ਤੇ ਇੱਕ ਚੀਜ਼ ਮੈਂ ਹੋਰ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਸੀ, ਕਦੇ ਇਹ ਨਾ ਸੋਚੀਏ ਵੀ ਜੇ ਅਸੀਂ ਇੱਕ ਚੀਜ਼ ਦੇ ਵਿੱਚ ਫੇਲੀਅਰ ਹੋ ਗਏ ਤਾਂ ਮੈਨੂੰ ਲੱਗਦਾ ਵੀ ਸਾਨੂੰ ਲੱਗਦਾ ਹੁੰਦਾ ਵੀ ਪਰਮਾਤਮਾ ਸਾਡੀ ਮਦਦ ਨਹੀਂ ਕਰ ਰਿਹਾ। ਇਹ ਨਹੀਂ ਹੁੰਦਾ ਵੀ ਪਰਮਾਤਮਾ ਸਾਡੀ ਮਦਦ ਨਹੀਂ ਕਰ ਰਿਹਾ, ਪਰਮਾਤਮਾ ਹਮੇਸ਼ਾ ਸਾਡੀ ਮਦਦ ਕਰਦਾ ਹੁੰਦਾ ਹੈ। ਕਈ ਵਾਰ ਇਹ ਹੁੰਦਾ ਹੁੰਦਾ ਹੈ ਕਿ ਪਰਮਾਤਮਾ ਸਾਨੂੰ ਇਸ ਤੋਂ ਵੀ ਚੰਗੀ ਚੀਜ਼ ਤੱਕ ਲੈ ਕੇ ਜਾਣਾ ਚਾਹੁੰਦਾ ਹੁੰਦਾ ਹੈ ਤੇ ਉਸ ਤੱਕ ਲੈ ਜਾਣ ਦੇ ਲਈ ਇੱਕ ਦੇ ਵਿੱਚ ਫੇਲੀਅਰ ਕਰਕੇ ਤੇ ਦੂਜੇ ਤੱਕ ਉਸਨੇ ਲੈ ਕੇ ਜਾਣਾ ਹੁੰਦਾ ਹੈ। ਤਾਂ ਤੁਸੀਂ ਕਦੇ ਇਹ ਚੀਜ਼ ਨੋਟ ਕਰਕੇ ਦੇਖਿਓ ਵੀ ਕਈ ਵਾਰ ਅਸੀਂ ਕੰਮ ਇੱਕ ਬੜੀ ਮਿਹਨਤ ਦੇ ਨਾਲ ਕਰਦੇ ਹਾਂ, ਪਰ ਉਹਦੇ ਵਿੱਚ ਸਫਲਤਾ ਬਹੁਤ ਥੋੜ੍ਹੀ ਮਿਲਦੀ ਹੈ। ਔਰ ਕਈ ਵਾਰ ਅਸੀਂ ਕੰਮ ਬੜੀ ਦੂਜੇ ਕੰਮ ਨੂੰ ਅਸੀਂ ਬੜੀ ਮਿਹਨਤ ਨਾਲ ਨਹੀਂ ਕਰਦੇ, ਤਾਂ ਵੀ ਉਸ ਦੇ ਵਿੱਚ ਸਫਲਤਾ ਬੜੀ ਤੇਜ਼ੀ ਨਾਲ ਮਿਲਦੀ ਹੁੰਦੀ ਹੈ। ਤਾਂ ਮੈਨੂੰ ਜਿੱਥੋਂ ਤੱਕ ਉਸ ਪਰਮਾਤਮਾ ਦੀ ਕਿਰਪਾ ਔਰ ਤੋਂ ਲੱਗਦਾ ਮਹਿਸੂਸ ਹੁੰਦਾ ਹੈ ਕਿ ਪਰਮਾਤਮਾ ਸਾਨੂੰ ਲੈ ਕੇ ਹੀ ਉਸ ਪਾਸੇ ਜਾਣਾ ਚਾਹੁੰਦਾ ਹੁੰਦਾ ਹੈ, ਕਿਉਂਕਿ ਮਿਹਨਤ ਹਰ ਇੱਕ ਕਰਦਾ ਹੈ, ਪਰ ਮਿਹਨਤ ਕਰਨ ਦੇ ਬਾਵਜੂਦ ਵੀ ਕੋਈ ਅਰਬਾਂਪਤੀ ਬਣ ਜਾਂਦਾ ਹੈ ਤੇ ਕੋਈ ਫਿਰ ਵੀ ਆਪਣੀ ਰੋਟੀ ਕਮਾ ਕੇ ਖਾ ਸਕਦਾ, ਬਸ ਇੰਨਾ ਕੁ ਰਹਿ ਜਾਂਦਾ ਹੈ। ਤਾਂ ਉਹਦੀ ਬਖਸ਼ਿਸ਼ ਤੋਂ ਬਿਨਾਂ ਜਿਹੜਾ ਹੈਗਾ ਤੁਹਾਨੂੰ ਸਫਲਤਾ ਇੰਨੀ ਪੂਰਵਕ ਨਹੀਂ ਮਿਲ ਸਕਦੀ। ਤਾਂ ਪਰ ਇੱਕ ਗੱਲ ਜ਼ਰੂਰ ਹੈ, ਜਦੋਂ ਨੀਅਤ ਸਾਫ਼ ਹੈ, ਜੇ ਸਾਨੂੰ ਇੱਕ ਕੰਮ ਦੇ ਵਿੱਚ ਅਸੀਂ ਫੇਲੀਅਰ ਹੁੰਦੇ ਜਾ ਰਹੇ ਹਾਂ, ਡਰੋ ਨਾ, ਤੁਸੀਂ ਇੱਕ ਅੱਧਾ ਕੰਮ ਹੋਰ ਕਰਕੇ ਨਾਲ ਸ਼ੁਰੂ ਕਰ ਦਿਓ। ਔਰ ਮੈਨੂੰ ਲੱਗੂਗਾ ਇਸ ਤਰ੍ਹਾਂ, ਮੈਨੂੰ ਇਸ ਤਰ੍ਹਾਂ ਲੱਗਦਾ ਹੈ ਵੀ ਉਹ ਪਰਮਾਤਮਾ ਕਿਤੇ ਸਾਨੂੰ ਹੋਰ ਲੈ ਕੇ ਜਾਣਾ ਚਾਹੁੰਦਾ ਹੁੰਦਾ ਹੈ। ਤੇ ਇਹੀ ਇੱਥੋਂ ਦਿਖਿਆ ਵੀ ਲੇਖਕ ਨੇ ਕਿਹਾ ਕਿ ਉਹਦੇ ਮਨ ਦੇ ਵਿੱਚ ਇਹ ਡਾਕਟਰ ਜਸਵੰਤ ਸਿੰਘ ਦੇ ਆਇਆ ਵੀ ਮੈਂ ਵੀ ਲਿਖ ਸਕਦਾ, ਤੇ ਉਹਨੂੰ ਇੰਨੀ ਛੇਤੀ ਜਿਹੜਾ ਹੈਗੀ ਹੈ ਇੱਕ ਚੜ੍ਹਦੀ ਕਲਾ ਵੱਲ ਲੈ ਗਿਆ, ਇੱਕ ਚੰਗੇ ਮਾਰਗ ਤੇ ਪਰਮਾਤਮਾ ਲੈ ਗਿਆ, ਇੰਨਾ ਉਹਦੇ ਸ਼ਬਦਾਂ ਦੇ ਵਿੱਚ ਰਸ ਭਰ ਦਿੱਤਾ। ਤਾਂ ਇਹ ਉਹਦੀ ਬਰਕਤ ਦੇ ਨਾਲ ਹੀ ਹੋ ਸਕਦਾ ਹੈ। ਤੇ ਇੱਥੋਂ ਸਾਨੂੰ ਇੱਕ ਇਹੀ ਅੰਦਾਜ਼ਾ ਲਾਉਣਾ ਚਾਹੀਦਾ ਹੈ ਵੀ ਪਰਮਾਤਮਾ ਜਿੱਥੇ ਸਾਨੂੰ ਫਿੱਟ ਕਰਨਾ ਚਾਹੁੰਦਾ ਹੈ, ਉੱਥੋਂ ਤੱਕ ਕਿਵੇਂ ਨਾ ਕਿਵੇਂ ਲੈ ਕੇ ਜਾਣਾ ਚਾਹੀਦਾ ਹੁੰਦਾ ਜਾਂਦਾ ਹੈ। ਸਾਨੂੰ ਘਬਰਾਉਣ ਦੀ ਲੋੜ ਨਹੀਂ ਹੁੰਦੀ। ਤਾਂ ਸਾਧ ਸੰਗਤ ਜੀ, ਡਰਨ ਦੀ ਲੋੜ ਨਹੀਂ, ਸਿੱਧੇ ਕਿਸੇ ਕੋਲੋਂ ਪੁੱਛਣ ਦੀ ਲੋੜ ਨਹੀਂ ਕਿਹੜਾ ਗ੍ਰਹਿ ਚੰਗਾ ਕਿਹੜਾ ਮਾੜਾ, ਸਭ ਕੁਝ ਚੰਗਾ ਹੈ।
ਜਿਹੋ ਸਭਨਾ ਜੀਆਂ ਕਾ ਇੱਕ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਉਹਨੂੰ ਵਿਸਰਨ ਦੀ ਲੋੜ ਨਹੀਂ, ਉਹਨੂੰ ਵਿਸਾਰੋ ਨਾ, ਸੱਚ ਜਾਣਿਓ ਉਹ ਹੱਥ ਫੜ ਕੇ ਤੁਹਾਨੂੰ ਤਾਰੇਗਾ, ਕਿਉਂਕਿ ਉਹ ਉਸ ਤੋਂ ਬਿਨਾਂ ਕੋਈ ਹੋਰ ਤਾਰਨ ਵਾਲਾ ਨਹੀਂ। ਸਭ ਕੋਈ ਨਾ ਕੋਈ ਆਪਣੇ ਫਾਇਦੇ ਦੇ ਲਈ ਸਾਡੇ ਨਾਲ ਜੁੜੇ ਹਨ, ਪਰ ਇੱਕੋ ਪਰਮਾਤਮਾ ਹੈ ਜਿਹੜਾ ਸਾਡੇ ਫਾਇਦੇ ਲਈ ਹੀ ਸੋਚਦਾ ਹੈ ਤੇ ਸਾਡੇ ਤੇ ਬਖਸ਼ਿਸ਼ ਕਰਦਾ ਹੈ। ਤਾਂ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਨਾ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਿਸ਼ ਕਰਨਾ। ਅੱਗੇ ਫਿਰ ਇੱਕ ਵੀਡੀਓ ਦੇ ਨਾਲ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।